ਜੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਹੋਪ ਸੋ ਤੁਸੀਂ ਸਾਰਿਆਂ ਨੇ ਵਧੀਆ ਹੋਵੋਗੇ ਤੇ welcome ਆ ਤੁਹਾਡਾ ਸਾਰਿਆਂ ਦਾ ਆਪਣੇ YouTube channel Veerpal Kaur eighteen ਤੇ। ਅੱਜ ਹੈਗੀ ਆ ਡੇਟ ਇਕੱਤੀ ਤੇ ਅੱਜ ਆਪਣੇ ਕੜਾਈ ਚੜ ਜਾਣੀ ਹੈ ਤੇ ਕੜਾਈ ਦਾ ਸਮਾਨ ਆ ਜਿਹੜਾ ਆਪਣੇ ਆ ਗਿਆ। ਇੱਧਰ ਆਪਣੇ ਆ ਗਈਆਂ ਕੜਾਂਗਾ ਕੜੂੰਗਾ, ਠੀਕ ਹੈ, ਤੇ ਇੱਧਰ ਆਪਣੇ ਆ ਗਈਆਂ ਕੁਰਸੀਆਂ, ਇੱਧਰ ਟਰੇਆਂ ਜਿਹਦੇ ਵਿੱਚ ਸਮਾਨ ਰੱਖਣਾਗਾ। ਇਹ ਸਾਰਾ ਸਮਾਨ ਆਪਣੇ ਆ ਗਿਆ ਤੇ ਆਹ ਟਰਾਲੀ 'ਚ ਤੁਹਾਨੂੰ ਪਤਾ ਰਾਤ ਬੁੜੀਆਂ ਲੈ ਗਏ ਸੀ ਆਪਾਂ ਹਨਾ, ਤੇ ਉੱਥੇ ਆਪਣੇ ਚੜ੍ਹਨੀ ਹੈ ਕੜਾਹੀ, ਉੱਥੇ ਵੀ ਆਲਮੋਸਟ ਸਮਾਨ ਆ ਜਿਹੜਾ ਆਪਾਂ ਰੱਖਤਾ। ਤੇ ਦਿਲ ਖੁਸ਼ ਕਰਕੇ ਸੁਬਾਹ ਗਏ ਸੀ ਬਠਿੰਡੇ, ਉੱਥੋਂ ਸਬਜ਼ੀ ਸੁਬਜ਼ੀ ਤਾਂ ਲੈ ਆਏ। ਡੈਡੀ ਵਰਗੇ ਅੱਜ ਭੱਜੇ ਫਿਰਦੇ ਆ ਕਿਉਂਕਿ ਕੜਾਹੀ ਚੜ੍ਹਨੀ ਹੈ ਨਾ, ਕਿਉਂਕਿ ਕਰਿਆਨੇ ਦਾ ਸਮਾਨ ਅੰਦਰ ਪਿਆ। ਲਓ ਬਈ ਕਰਿਆਨੇ ਦਾ ਸਮਾਨ ਪੁੱਛਣ ਲੱਗੇ ਤੇ ਹੁਣ ਉਹ ਚੱਕਣਗੇ ਸਮਾਨ ਤੇ ਕਰਨਗੇ ਕੰਮ ਸ਼ੁਰੂ। ਰਾਤ ਆਪਾਂ ਚੱਕੀ ਬਣਾਈ ਸੀ, ਉਹ ਵੀ ਮੈਂ ਤੁਹਾਨੂੰ ਦਿਖਾਉਣੀ ਆ। ਤੇ ਮੈਂ ਸੋਚਦੀ ਹਾਂ ਵੀ ਆਪਾਂ ਬਾਹਰ ਜਿਹੜੇ ਦੋ ਤਿੰਨ ਮੰਜੇ ਡਾਹ ਦਈਏ ਇੱਥੇ, ਤੇ ਆਹ ਸਬਜ਼ੀ ਸੁਬਜ਼ੀ ਜਿਵੇਂ ਆਲੂਆਂ ਦਾ ਗੱਟਾ, ਆਹ ਪਤਾ ਨਹੀਂ ਕੀ ਲਿਆਂਦਾ, ਤਰਬੂਜ ਲਿਆਏ ਕਿ ਕੀ ਚੀਜ਼ ਆ, ਪਤਾ ਨਹੀਂ, ਪੇਠੇ ਆ ਸੱਚ, ਪੇਠੇ, ਆਲੂ, ਗੋਭੀ ਆ ਗਈ। ਤੇ ਇੱਧਰ ਆਪਣੇ ਜਿਹੜੀ ਗਲੀ ਵਾਲੇ ਭਾਂਡੇ ਉਹ ਆ ਗਏ। ਡੈਡੀ ਕਹਿੰਦੇ ਸੀ ਵੀ ਜਿਹੜੇ ਆਪਣੇ ਭਾਂਡੇ ਅੱਜ ਉਹ ਦਿਓ ਸਾਂਭ, ਕਿਉਂਕਿ ਹੁਣ ਆਪਣੇ ਜਿਹੜੇ ਗਲੀ ਵਾਲੇ ਭਾਂਡਿਆਂ ਨਾਲ ਨਾ ਰੁਲ ਜਾਣ। ਤੇ ਅੱਜ ਹੁਣ ਧੋ ਕੇ ਜਿਹੜੇ ਆਪਣੇ ਭਾਂਡੇ ਉਹ ਸਾਂਭ ਦਿਆਂਗੇ। ਤੇ
ਨਹੀਂ ਕੀ ਝਾਕਦੇ ਪੀਣਾ ਤੇਰੇ ਤੋਂ ਦੁੱਧ।
ਤਾਜੀ ਦੀ ਬੇਇੱਜ਼ਤੀ ਹੋਈ ਗਈ, ਪੀਦਾ ਨਹੀਂ ਦੁੱਧ ਤੋਂ। ਤੇ ਆਹ ਸੀ ਆਪਣੀ ਜਿਹੜੀ ਚੱਕੀ ਹੈ, ਰਾਤ ਆਪਾਂ ਡੈਕੋਰੇਟ ਕੀਤੀ ਹੈ, ਦੇਖੋ ਦੱਸਿਓ ਕਮੈਂਟ ਕਰਕੇ ਕਿਵੇਂ ਲੱਗੀ ਤੁਹਾਨੂੰ। ਕਲਰ ਕੀਤਾ ਹੋਇਆ ਸੀਗਾ, ਲੈਸਾਂ ਲੂਸਾਂ ਲਾ ਕੇ ਜਿਹੜੀ ਆਪਾਂ ਡੈਕੋਰੇਟ ਕਰ ਲਈ। ਤੇ ਬੱਬੂ ਆ ਜਿਹੜੀ ਉਹ ਆਪਣਾ ਬਾਗ ਲੈ ਕੇ ਦੇਖੀ ਜਾਂਦੀ, ਕਹਿੰਦੀ ਅੱਜ ਚ ਬਾਜਰੇ ਵਾਲੀ ਰਸਮ ਦੇ ਵਿੱਚ ਜਿਹੜਾ ਮੈਂ ਬਾਗ ਲੈਣਾ, ਕਿਹੜਾ ਲੈਣਾ
ਉਹ ਵੇਖ ਲੈ ਲਾਲ, ਵੇਖ ਲੈ ਲਾਲ, ਆਹ ਸੋਹਣਾ ਬਾਗ।
ਇਹ ਆ ਵੀ ਆ ਲੈਣਾ।
ਕਿਹੜਾ ਲੈਣਾ? ਆਹ ਬੇ ਪਿੰਕ ਸੂਟ ਦੇ ਬਹੁਤ ਸੋਹਣਾ ਲੱਗੂਗਾ।
ਤੇ ਲਾ ਕੇ ਉਹ ਦੇਖ ਲੈਣਾ, ਉਹ ਵੀ ਲੈ ਕੇ ਦੇਖ। ਲੈਣਾ ਤਾਂ ਇੱਕ ਲੈ ਕੇ ਵੀ ਜਾ।
ਦੋਨੇ ਲੈ ਕੇ ਦੇਖ ਲੈ।
ਕੋਈ ਨੀ, ਦੇ ਵੀ ਦੇਵਾਂਗੇ।
ਗੱਲ ਤਾਂ ਸੁਣ, ਅੱਜ ਕਿਹੜਾ ਲਏਂਗੀ?
ਕੋਈ ਨਹੀਂ, ਇਹਨੂੰ ਦੇ।
ਅੱਜ ਮੈਂ ਆਹ ਲਊਂਗੀ। ਮੰਮੀ ਵਰਗੀਆਂ ਦੋਨੇ ਆ ਸਿਲੰਡਰਾਂ ਵਾਲੇ ਆਏ ਆ।
ਉਹ ਗੇਟ 'ਚ ਕੋਈ ਆਇਆ ਮੈਨੂੰ ਲੱਗਦਾ।
ਮੰਮੀ ਵਰਗੀਆਂ ਆਹ ਲੈ ਲੈਣਗੀਆਂ ਦੋਨੇ,
ਆਈ ਜਾਂਦੇ, ਕੋਈ ਨਹੀਂ।
ਹਾਂ ਠੀਕ ਹੈ, ਲੈ ਲਓ।
ਮੈਂ ਆਹ ਲਊਂਗੀ। ਲੈ ਮੈਂ ਆ ਜਾਊਂਗੀ। ਬਾਗ ਰੈੱਡ ਹੀ ਹੁੰਦਾ ਵੱਡੇ ਨੂੰ।
ਚੱਲ ਤੂੰ ਆ ਲੈ ਜੀ, ਕੋਈ ਨੀ, ਤੇਰੀ ਇਹ ਪੀਣਾ ਆ ਪੀਤਨ ਦੇ ਦੇ।
ਨਹੀਂ ਆ।
ਮੈਨੂੰ ਨਹੀਂ ਕੋਈ ਚੱਕਰ, ਕੋਈ ਮਰਜ਼ੀ ਲੈ ਜਾ, ਕੋਈ ਮਰਜ਼ੀ ਲੈ ਜਾ, ਮੈਨੂੰ ਕੋਈ ਚੱਕਰ ਨਹੀਂ।
ਤੇਰੀ ਮਰਜ਼ੀ ਹੈ ਜਿਹੜਾ ਮਰਜ਼ੀ, ਤੇਰੀ ਪਹਿਲ ਆ, ਜਿਹਦਾ ਪਹਿਲਾਂ ਵਿਆਹ ਹੋਵੇ ਪਹਿਲ ਮਗਰਲਾ ਜਾਂਦਾ ਜਮੇ ਤੋੜੀ ਦੀ ਘਰੋੜ ਵੀ ਲੈ ਜਾਂਦਾ ਮੂੰਹ ਕੇ ਨਹੀਂ ਫਿਰ ਇਹ।
ਚੱਲ ਕੋਈ ਨਹੀਂ, ਕੋਈ ਮਰਜ਼ੀ ਲੈ ਜਾ, ਆਪਣੀ ਕੋਈ ਇੱਛਾ ਨਹੀਂ।
ਕੋਈ ਨਹੀਂ, ਇਹ ਵੀ ਲੈ ਲੈ ਬਾਹਰ।
ਮੈਂ ਕਿਹਾ ਆਪਣੀ ਕੋਈ ਇੱਛਾ ਨਹੀਂ, ਕੋਈ ਮਰਜ਼ੀ ਲੈ ਜੀ।
ਲਾ ਕੇ ਵੇਖ ਲੈ।
ਦੋਨੇ ਲੈ ਕੇ ਦੇਖ ਲੈਣਾ।
ਨਹੀਂ, ਆ ਵੀ ਸੋਹਣਾ ਬਾਗ ਤਾਂ।
ਮੰਮੀ ਇਹਦੀ ਪੁੱਠੀ ਤੈਂ ਮਾਰੀ ਫਿਰਦੀ, ਐਂ ਲੱਗਦਾ ਜਿਵੇਂ ਉਹ ਤੇ ਕਢਾਈ ਨਹੀਂ ਹੁੰਦੀ।
ਆਹ ਸੋਹਣਾ ਲਾਲ।
ਉਹ ਜਦੋਂ ਉਹਦੀ ਰੀਝ ਉਹਦੇ ਤੇ ਫਿਰ ਆਂਟੀ ਕੀ ਚੱਕਰ ਆ?
ਵੱਡੀ ਮੰਮੀ ਕਹਿੰਦੀ ਇਹ ਮੇਰੇ ਦੋਨੇ ਬਾਗ ਮੇਰੇ ਸੀਗੇ, ਕਹਿੰਦੀ ਮੇਰੀ ਰੀਝ ਸੀ ਇੱਕ ਤੈਨੂੰ ਦੇਣਾ ਇਹਨਾਂ ਚੋਂ।
ਅੱਛਾ ਫਿਰ ਇਹਨਾਂ ਚੋਂ ਲੈ ਲਾ, ਉਹ ਸਿੰਪਲ ਕਢਾਈ ਦਾ ਹੀ ਆ।
ਇਹਦੀ ਨਾਨੀ ਦੇ ਨਾ ਅੱਗੇ ਵੇਲਾ ਐ ਲੈ ਕੇ ਜਾਂਦੇ ਲੋਕ ਖੰਡ ਪਾਠ ਕਰਦੇ ਤੇ
ਹੂੰ।
ਬਾਲੇ ਹੁੰਦੇ ਸੀ।
ਪੜਨਾਨੀ ਦੇ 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 ਤੇ ਐ ਕਮਰਿਆਂ ਚ ਲਾਏ ਹੁੰਦੇ ਸੀ, ਦਸ ਦਸ ਬਾਗ ਚੋਪ ਸੀ।
ਪਹਿਲਾਂ ਲੋਕਾਂ ਨੂੰ ਪਤਾ ਸੀ, ਲੋਕਾਂ ਨੇ ਵੰਡ ਤੇ ਰਜਾਈਆਂ ਬਣਾ ਲਈਆਂ, ਬਾਹਲੇ ਕੱਢੇ ਹੁੰਦੇ ਸੀ।
ਇੱਕ ਗਿਆਰਾਂ
ਚੱਲ ਹੁਣ ਦੇਖੋ ਵੀ ਕਿਹੜਾ ਬਾਗ ਬੱਬੂ ਲਊਗੀ, ਕੋਈ ਨਹੀਂ,
ਆ ਵੀ ਸੋਹਣਾ ਅਮਨ, ਲਾਲ ਵੀ ਸੋਹਣਾ।
ਹੈ ਵੀ ਤੇ
ਇਹਨਾਂ ਦੋਨਾਂ ਚੋਂ ਇੱਕ ਲੈ ਜੀ, ਇੱਕ ਹੀ ਲੈ ਲਈ।
ਗਿਆਰਾਂ ਗਜ ਦਾ ਸੀਗਾ ਚੋਪ।
ਹੈਂ
ਦੋਨੇ ਦੇ ਦਿਓ।
ਤੇ ਜੋ ਮੇਰੀ ਪੜਦਾਦੀ ਮੁੱਕੀ ਸੀ ਮੇਰੇ ਤੇ ਪਾਏ।
ਦੋਨੇ ਲੈ ਜਾ, ਬਾਹਲੀ ਭੁੱਖੜ ਹੈ।
ਕੋਈ ਨਹੀਂ, ਆਏ ਤਾਂ ਤੂੰ ਇਹਦਾ ਕਿਹੜਾ ਵਿਆਹ ਹੋਇਆ, ਬਦਲ ਬਦਲ ਦੇ ਲੈ ਤਿੰਨੇ ਲੈ ਲਈ।
ਮੁੜ ਕੇ ਮੋੜ ਜੀ।
ਮੁੜ ਕੇ ਮੈਂ ਸਾਡੇ ਮੋੜ।
ਰੂੰਗਾ ਵੀ ਆ, ਮਗਰ ਨਾ ਇਦਾਂ ਹੀ ਬਸ ਕੈਨੇਡਾ ਵਾਲੇ ਕੋਈ ਨੀ, ਹੁਣ ਬਦਲ ਕੇ ਪਾਈ।
ਵੇਖ ਲੈਂਦੇ ਆ। ਹੁਣ ਤਾਂ ਮੈਂ ਆਹ ਲਊਂਗੀ।
ਬੱਬੂ, ਆ ਲੈ ਲਈ ਹੁਣ, ਜੇ ਤੂੰ ਇਹੀ ਲੈ ਕੇ ਜਾਣਾ ਇਹੀ ਲੈ ਜੀ, ਜੇ ਆ ਲੈ ਜਾਣਾ ਆ ਲੈ ਜੀ, ਠੀਕ ਆ?
ਫਿਰ ਆਪਾਂ ਕੰਮ ਕਰਦੇ ਆ।
ਜਿਹੜਾ ਕੜਾਈ ਦਾ ਕੰਮ ਆ ਉਹ ਸ਼ੁਰੂ ਕਰਨ ਲੱਗੇ ਆ ਤੇ ਆਪਾਂ ਕਰਦੇ ਆ ਸ਼ੂਟ, ਕੀ ਕੁਛ ਕਰਨਾ। ਡੈਡੀ ਨੇ ਕੱਲ ਨੂੰ ਫੋਨ ਤੇ ਦੇਖੇ ਸਾਰੇ ਖੜ ਖੜ ਕੇ ਵੀ ਅਸੀਂ ਫੋਨ ਚ ਆਏ ਹੋਏ ਆ। ਅੱਛਾ, ਇਹਦੇ ਨਾਲ ਕਰਨਗੇ ਸਾਰਾ ਵਿਹਾਰ ਅੱਜ ਹੈਂ।
ਤੇਲ ਨਹੀਂ ਹੈ ਜੀ।
ਤੇਲ ਵੀ ਲੈ ਕੇ ਆਓ।
ਹੋ ਪਿਆ।
ਚਲੋ ਜੀ, ਪਿੰਦਰ ਭਾਈ ਤਾਂ ਢੋਲੀ ਚੱਕੀ ਨਾ ਤੇਲ ਵਾਲੀ।
ਢੱਕਣ ਚ ਪਾ ਦੇ।
ਦਿਨੇ ਭੱਠੀਆਂ ਬਣਾਈਆਂ, ਭੱਠੀਆਂ ਤੇ ਸਾਰਾ। ਦਿਲ ਖੁਸ਼ ਤੋਂ ਵੀ ਇਹੀ ਕੀਤਾ ਸੀਗਾ ਅੱਜ ਐਤਕੀ, ਫਿਰ ਸਾਨੂੰ ਯਾਦ ਸੀਗਾ। ਉਦੋਂ ਮੇਲਾ ਬਿੰਦਰ ਭਾਈ ਸੀਗਾ ਸਮਾਨ ਤੋਂ ਚੱਕਣ ਨੂੰ। ਬਸ ਹੁਣ ਭੱਠੀਆਂ ਚੱਲ ਪੈਣਾਗਾ, ਹੁਣ ਸਰ ਸਰ ਹੋਈ ਜਾਊਗੀ। ਚਲੋ।
ਬਾਬੁਲ ਦੇ ਦੇਸ।
ਬਾਬੁਲ ਮੇਰੇ ਨੂੰ ਦੇਈ ਸੁਨੇਹਾ, ਨੂੰ ਮੱਝੀਆਂ ਦੀ ਲੋੜ ਵੇ, ਮੈਂ ਵਾਰੀ ਜਾਵਾਂ ਵੇ, ਨੂੰ ਮੱਝੀਆਂ ਦੀ ਲੋੜ।
ਬਾਬੁਲ ਨੂੰ ਦੇਈ, ਹਾਂ, ਤੀਨ ਮੱਝੀਆਂ ਦੀ। ਬਾਬੁਲ ਨੂੰ ਦੇਈ ਸੁਨੇਹਾ ਵੇ, ਤੀਨੂੰ ਮੱਝੀਆਂ ਦੀ ਲੋੜ ਵੇ।
ਭਾਬੀ ਸਤਿ ਸ਼੍ਰੀ ਅਕਾਲ। welcome. ਪਹੁੰਚ ਗਏ ਵਿਆਹ ਤੋਂ?
ਵਾਰੀ ਕਾਮਾ ਵੇ, ਤੀਨੂੰ ਮੱਝੀਆਂ ਦੀ ਲੋੜ।
ਮੱਝੀਆਂ ਤੇਰੀਆਂ ਵੇ ਨਾਲੇ ਸੰਗਲ ਤੇ ਡੋਰ ਵੇ, ਮੈਂ ਵਾਰੀ ਕਾਵਾਂ ਵੇ ਨਾਲੇ ਸੰਗਲ ਤੇ ਡੋਰ।
ਡੋਲ ਕੇ ਡੋਰ? ਡੋਰ। ਮੱਝੀਆਂ ਭੇਜੀਆਂ ਨਾਲੇ ਸੰਗਲ ਤੇ ਡੋਰ ਵੇ, ਮੈਂ ਵਾਰੀ ਕਾਵਾਂ।
ਵੇ ਨਾਲੇ ਸੰਗਲ ਤੇ ਡੋਰ।
ਉੱਡ ਉੱਡ ਜਾਵੀਂ ਕਾਵਾਂ ਵੇ ਜਾਵੀਂ ਮਾਤਾ ਦੇ ਦੇਸ, ਉੱਡ ਉੱਡ ਜਾਵੀਂ ਕਾਵਾਂ ਵੇ ਜਾਵੀਂ ਮਾਤਾ ਦੇ ਦੇਸ।
ਮਾਸੀ ਸਤਿ ਸ਼੍ਰੀ ਅਕਾਲ। ਮਾਸੀ ਸਤਿ ਸ਼੍ਰੀ ਅਕਾਲ।
ਉੱਡ ਉੱਡ ਜਾਵੀਂ ਕਾਵਾਂ ਵੇ ਜਾਵੀਂ ਮਾਤਾ ਦੇ ਦੇਸ਼। ਉੱਡ ਉੱਡ ਜਾਵੀਂ ਕਾਵਾਂ ਵੇ ਜਾਵੀਂ ਮਾਤਾ ਦੇ ਦੇਸ।
ਚਲੋ।
ਮਾਤਾ ਮੇਰੀ ਨੂੰ ਦੇਈ ਸੁਨੇਹਾ ਵੇ ਨੂੰ ਚਰਖੇ ਦੀ ਲੋੜ ਵੇ ਮੈਂ ਵਾਰ ਚਰਖੇ ਦੀ ਲੋੜ।
ਮਾਤਾ ਨੂੰ ਦੇਈ ਸੁਨੇਹਾ ਵੇ ਧੀ ਨੂੰ ਚਰਖੇ ਦੀ ਲੋੜ ਵੇ ਮੈਂ ਵਾਰੀ ਕਾਵਾਂ ਵੇ ਧੀ ਨੂੰ ਚਰਖੇ ਦੀ ਲੋੜ।
ਮਾਤਾ ਮੇਰੀ ਨੇ ਚਰਖਾ ਭੇਜਿਆ ਨਾਲੇ ਛਿੱਕੂ ਤੇ ਡੋਰ ਵੇ ਮੈਂ ਵਾਰੀ ਕਾਵਾਂ ਵੇ ਨਾਲੇ ਛਿੱਕੂ ਤੇ ਡੋਰ।
ਮਾਤਾ ਨੇ ਚਰਖਾ ਭੇਜਿਆ ਚਾਲੇ ਛਿੱਕੂ ਤੇ ਡੋਰ ਵੇ ਮੈਂ ਵਾਰੀ ਕਾਵਾਂ ਵੇ ਨਾਲੇ ਸਿੱਕੂ ਤੇ ਡੋਰ।
ਉੱਡ ਉੱਡ ਜਾਵੀਂ ਕਾਵਾਂ ਵੇ ਜਾਵੀਂ ਵੀਰੇ ਦੇ ਦੇਸ ਵੇ ਮੈਂ ਵਾਰੀ ਕਾਵਾਂ ਵੇ ਜਾਵੀਂ ਵੀਰੇ ਦੇ ਦੇਸ।
ਉੱਡ ਉੱਡ ਜਾਵੀਂ ਕਾਵਾਂ ਵੇ ਜਾਵੀਂ ਵੀਰੇ ਦੇ ਦੇਸ। ਉੱਡ ਉੱਡ ਜਾਵੀਂ ਕਾਵਾਂ ਵੇ ਜਾਵੀਂ ਵੀਰੇ ਦੇ ਦੇਸ।
ਵੀਰ ਮੇਰੇ ਨੇ ਚਿੱਠੀ ਭੇਜੀ ਵੇ ਉੱਤੇ ਬਾਬੂ ਦੇ ਮੰਦੜੇ ਜੇ ਬੋਲ ਵੇ ਮੈਂ ਵਾਰੀ ਕਾਵਾਂ ਵੇ ਉੱਤੇ ਬਾਬੋ ਦੇ ਮੰਦੜੇ ਜੇ ਬੋਲ।
ਵੀਰ ਮੇਰੇ ਨੇ ਚਿੱਠੀ ਭੇਜੀ ਬਾਬੋ ਦੇ ਮੰਦੜੇ ਜੇ ਬੋਲ ਵੇ ਮੈਂ ਵਾਰੀ ਕਾਵਾਂ ਵੇ ਉੱਤੇ ਮੰਦੜੇ ਜੇ ਬੋਲ।
ਚਲੋ ਕਰੋ ਸ਼ੁਰੂ।
ਉੱਡੀ ਉੱਡੀ ਕਾਵਾਂ ਵੇ ਜਾਈ ਭਾਬੋ ਦੇ ਦੇਸ ਵੇ ਮੈਂ ਵਾਰੀ ਕਾਵਾਂ ਵੇ ਜਾਈ ਭਾਬੋ ਦੇ ਦੇਸ।
ਸਪੀਕਰ ਥੋੜਾ ਹੌਲੀ ਆ, ਥੋੜੀ ਉੱਚੀ।
ਭਾਬੋ ਮੇਰੀ ਨੂੰ ਦੇਈ ਸੁਨੇਹਾ ਵੇ ਨਣਦ ਨੂੰ ਮਿਲਣੇ ਦੀ ਲੋੜ ਵੇ ਮੈਂ ਵਾਰੀ ਕਾਵਾਂ ਵੇ ਨਣਦ ਨੂੰ ਮਿਲਣੇ ਦੀ ਲੋੜ।
ਠੀਕ ਹੈ ਨਾ?
ਕੁਰਤੀ ਭੇਜੀ ਵੇ ਉੱਤੇ ਤਿੱਤਰ ਤੇ ਮੋਰ ਵੇ ਮੈਂ ਵਾਰੀ ਕਾਵਾਂ ਵੇ ਉੱਤੇ ਤਿੱਤਰ ਤੇ ਮੋਰ।
ਚੱਲ ਕੁਛ ਨਹੀਂ ਹੁੰਦਾ, ਫਿਰ ਕੀ ਆ। ਹੂੰ, ਹਿੱਸਾ ਪਾਤਾ, ਸਹੀ ਗੱਲ ਆ। ਇਹ ਗਾਉਣਾਗਾ ਹੁਣ, ਚੱਕਣਗੇ ਫੱਟੇ। ਡਿਸਾਈਡ ਕਰੀ ਜਾਂਦੇ ਪ੍ਰੈਕਟਿਸ। ਉਧਰ ਰੋਟੀਆਂ ਬਣਾਈ ਜਾਂਦੇ ਸਾਰੇ। ਹਾਂ ਬਈ ਚੱਕੀ ਰੋਟੀ ਡਿਪਾਰਟਮੈਂਟ, ਇੱਧਰ ਗੀਤ ਡਿਪਾਰਟਮੈਂਟ, ਉੱਧਰ ਰੋਟੀ ਡਿਪਾਰਟਮੈਂਟ, ਇੱਧਰ ਗੱਲਾਂ ਡਿਪਾਰਟਮੈਂਟ, ਉੱਧਰ ਮਾਸੀ ਦਾ। ਪਿੱਛੇ ਪੱਲੀਆਂ ਸੁੱਕਣੀਆਂ ਪਾਈਆਂ ਪਈਆਂ ਜਿੱਥੇ ਉਹ ਆਪਾਂ ਪਾਉਣੇ ਆ, ਉਹ ਦੂਜੇ ਲੱਡੂ ਰੱਖਣੇ ਆ।
ਆ ਆ ਦੇਖ ਲਾ।
ਇੱਕ ਮੇਰੀ ਨੱਥ ਕੱਢ ਲਿਆਈ ਵੇ ਕਾਬਲ ਦਿਆ ਸੋਹਣਿਆ।
ਇੱਕ ਮੇਰੀ ਨੱਥ ਕੱਢ ਲਿਆਈ ਵੇ ਕਾਬੁਲ ਦਿਆ ਵੇ ਸੁਨਿਆਰਿਆ, ਇੱਕ ਮੇਰੀ ਨੱਥ ਕੱਢ ਲਿਆਈ ਵੇ ਕਾਬੁਲ ਦਿਆ ਵੇ ਸੁਨਿਆਰਿਆ।
ਵੇ ਨਹੀਂ ਕਹਿਣਾ, ਕਾਬਲ ਏਦਾਂ ਹੀ ਕਹਿਣਾ।
ਹੂੰ।
ਐਸੀ ਕੜੀ ਵੇ ਮੈਲੀ ਪਵੇ ਚਮਕਾਰਾ ਨੱਥ ਮੇਰੀ ਐਸੀ ਕੜੀ ਵੇ ਮੈਲੀ ਪਵੇ
ਨਾਥ ਮੇਰੀ ਐਸੀ ਕਣੀ ਵੇ, ਮੈਲੀ ਪਵੇ ਝੁਮਕਾਰਾ। ਨਾਥ ਮੇਰੀ ਐਸੀ ਕਣੀ ਵੇ, ਮੈਲੀ ਪਵੇ ਝੁਮਕਾਰਾ।
ਭਾਬੀ ਨੇ ਕਹਿੰਦੇ ਹੋ ਗਏ ਆਟੇ ਦੀ ਰੰਗੋਲੀ ਨਹੀਂ ਹੁੰਦੀ। ਮੈਂ ਕਿਹਾ ਇਹ ਤਾਂ ਚੌਂਕ ਪੂਰਦੇ ਹੁੰਦੇ। ਮੈਂ ਕਿਹਾ ਇਹ ਹਲਦੀ ਤੇ ਆਟੇ ਦੇ ਹੀ ਪੂਰੇ ਜਾਂਦਾ। ਮੈਂ ਪੁਰਾਣੇ ਜ਼ਮਾਨੇ ਦੀ ਬੁੜੀ ਆ ਮੈਂ ਅੰਬੋ, ਮੈਨੂੰ ਸਾਰੇ ਪਿਆਰਾ ਤਰ੍ਹਾਂ ਦਾ ਪਤਾ।
ਉਹ ਤਾਂ ਸੀਸ ਕੱਟ ਲਏ ਦੇਖਣਾ।
ਉਹ ਕੀ ਆ, ਉਹ ਅੰਦਰ ਪਈਆਂ ਦੋਨੇ।
ਸ਼ੱਬੂ, ਰਸੋਈ ਚ ਮਾਸੀ ਨੂੰ ਪੀੜੀ ਲਿਆ ਕੇ ਦੇਈ।
ਚੱਪੂ ਉਹਦੇ ਰਸੋਈ।
ਇੱਕ ਤਾਂ ਬੁੜੀਆਂ ਨੂੰ ਸੈਟਿੰਗ ਕਰਨੀ ਬਹੁਤ ਔਖੀ ਆ।
ਤੇ ਚੜਿਆ ਨੀ ਮੇਰਾ ਬਾਜਰਾ ਭੈਣੋ, ਰਾਤੀ ਰੰਗ ਮਹੱਲੇ ਚੜਿਆ ਨੀ ਮੇਰਾ ਬਾਜਰਾ ਭੈਣੋ।
ਛਿੰਦਰ ਕੁੜੀਆ ਛੰਡਣ ਲੱਗੀ ਨਾਸੀ ਦਾਣਾ।
ਮਾਸੀ ਤਵੇ।
ਬਾਜਰਾ ਪੈਣਾ, ਰਾਤੀ ਰੰਗ ਮਹੱਲੇ ਚੜਿਆ ਨੀ ਮੇਰਾ ਬਾਜਰਾ ਪੈਣਾ, ਰਾਤੀ ਰੰਗ ਮਹੱਲੇ ਚੜਿਆ। ਕੁੜੀਆਂ ਛੰਡਣ।
ਹੁਣ ਦੂਜੀ ਦਾ ਨਾਂ
ਚਾਚੀ
ਜੀਤੋ ਮਾਸੀ ਚੱਬਣ ਲੱਗੀ ਨਾਸੀ ਦਾ ਨਾੜਿਆ ਕਹਦੇ ਹੋ।
ਜੀਤੋ ਕੁੜੀਆਂ ਛੰਡਣ ਲੱਗੀ ਨਾਸੀ ਦਾਣਾ ਚੜਿਆ ਨੀ ਮੇਰਾ ਬਾਜਰਾ ਪੈਣੋ, ਰਾਤੀ ਰੰਗ ਮਹੱਲੇ ਚੜਿਆ ਨੀ ਮੇਰਾ ਬਾਜਰਾ ਪੈਣੋ, ਰਾਤੀ ਰੰਗ ਮਹੱਲੇ ਚੜਿਆ।
ਛਿੰਦਰ ਕੁੜੀਆ ਕੁੜੀਆ ਛੰਡਣ ਲੱਗੀ ਛੰਡਣ ਲੱਗੀ
ਚਾਚੀ ਨੂੰ ਪੁੱਛ
ਮੇਰਾ ਬਾਜਰਾ ਪੈਣੋ, ਰਾਤੀ ਹਾਂ ਪਰ ਵੱਡਾ ਚੜਿਆ ਮੇਰਾ ਬਾਜਰਾ ਪੈਣੋ, ਰਾਤੀ ਰੰਗ ਮਹੱਲੇ ਚੜਿਆ।
ਕੀ ਨਾਮ ਹੈ ਚਾਚੀ ਦਾ?
ਇੱਕ ਇਹਦੇ
ਪਰਮਜੀਤ ਕੁੜੀ ਆ ਚੱਬਣ ਲੱਗੀ ਨਾਸੀ ਦਾ ਨਾੜਿਆ।
ਪਰਮਜੀਤ ਕੁੜੀਆ
ਹੈਗੇ ਆ ਘਰੇ ਬੈਠੇ, ਉਹਨਾਂ ਦਾ ਕੰਮ ਨਹੀਂ ਸੀ ਅੱਜ।
ਚੜਿਆ ਨੀ ਬਾਜਰਾ ਪੈਣੋ, ਰਾਤੀ ਰੰਗ ਮਹੱਲੇ ਚੜਿਆ।
ਗਈ ਰਹੀ।
ਛੰਡਣ ਲੱਗੀ ਛੰਡਣ ਲੱਗੀ ਨਾਸੀ ਦਾਣਾ ਅੜਿਆ ਮੇਰਾ ਬਾਜਰਾ ਪੈਣੋ, ਰਾਤੀ ਰੰਗ ਮਹੱਲੇ ਚੜਿਆ ਮੇਰਾ ਬਾਜਰਾ।
ਬਹੂ ਦੁਬਾਰਾ ਨਹੀਂ ਮਾਰਨਾ।
ਇੱਕ ਵਾਰੀ ਇੱਕ ਤੇ ਮਾਰ ਦਿਆ ਕਰ।
ਚੱਲ ਬਸ ਬਸ, ਇੱਕ ਰਹਿ ਗਈ, ਕੋਈ ਨੀ, ਦੂਜੀਆਂ ਟੁੱਟ ਗਈਆਂ।
ਕੋਈ ਨਾ, ਬਸ ਠੀਕ ਹੈ।
ਮਨਜੀਤ ਕੁੜੀਆ ਚੱਬਣ ਲੱਗੀ, ਨਾਸੀ ਦਾਣਾ ਚੜਿਆ ਨੀ ਮੇਰਾ ਬਾਜਰਾ ਪੈਣੋ, ਨੀ ਰਾਤੀ ਰੰਗ ਮਹੱਲੇ ਚੜਿਆ ਨੀ ਮੇਰਾ ਬਾਜਰਾ ਪੈਣੋ, ਨੀ ਰਾਤੀ ਰੰਗ ਮਹੱਲੇ ਚੜਿਆ।
ਆਹ ਪਾ ਲਓ ਹੁਣ। ਨੇੜੇ ਹੋ ਜਾਓ।
ਕਰਮਜੀਤ ਕੁੜੀ ਛੰਡਣ ਲੱਗੀ ਛੰਡਣ ਲੱਗੀ, ਨਾਸੀ ਦਾਣਾ ਅੜਿਆ ਮੇਰਾ ਬਾਜਰਾ ਪੈਣੋ, ਰਾਤੀ ਰੰਗ ਮਹੱਲੇ ਚੜਿਆ ਮੇਰਾ ਬਾਜਰਾ ਪੈਣੋ, ਰਾਤੀ ਰੰਗ ਮਹੱਲੇ ਚੜਿਆ।
ਇਹ ਤਾਂ ਬਸ
ਭੱਠਲ ਮਾਸੀ ਦਾ ਹੱਥ ਦਾ ਲਵਾ ਲਓ।
ਨੇੜੇ ਕਰ ਪੀੜੀ ਮਾੜੀ ਜਿਹੀ ਹੋਰ।
ਅੱਜ ਦਾ ਦਿਨ ਸੁਲੱਖਣਾ ਜੀ ਕਰਮਾਂ ਵਾਲਿਆਂ ਤੇ ਆਵੇ। ਅੱਜ ਦਾ ਦਿਨ ਸੁਲੱਖਣਾ ਜੀ ਕਰਮਾਂ ਵਾਲਿਆਂ ਤੇ ਆਵੇ।
ਹੈ ਮੇਰੀ ਸੱਤ ਮੁੱਕੀ ਪਾਉਣੀ।
ਅੱਜ ਦਾ ਦਿਨ ਸੁਲੱਖਣਾ ਜੀ
ਹਾਂ, ਬਸ। ਹੋਰ ਪੀ ਲਓ ਫਿਰ, ਝੱਟ ਮੂਵੀ ਬਣੀ ਜਾਂਦੀ ਹੈ, ਹੋਰ ਪਾ ਲਓ, ਪਾ ਲਓ, ਸੋਹਣਾ ਲੱਗਦਾ ਹੈ।
ਚੱਲ ਕੋਈ ਨਹੀਂ, ਸਾਨੂੰ ਕੀ
ਦਾ ਦਿਨ ਸੁਲੱਖਣਾ ਜੀ ਕਰਮਾਂ ਵਾਲਿਆਂ ਤੇ ਆਵੇ।
ਹਾਰੇ ਦੁੱਧ ਕੁੜੇਂਦੀ
ਬਸ ਸਾਰੇ ਹੱਥ ਛੱਡ ਦਿਓ ਥੋੜਾ ਥੋੜਾ।
ਆ ਮਗਰ ਕੋਈ ਹੋਰ ਸਾਰੀ ਕਰ ਲੈਂਦੇ, ਕਹਿ ਗੁੜ ਤਾਂ
ਆਵੇ ਉੱਤੇ ਆਈ।
ਭਾਬੀ ਸਗਣੇ ਮਨਾਵੇ, ਵੀਰੇ ਦੇ
ਪਾਇਆ ਨਹੀਂ। ਆ ਗੁੜ ਪਾ ਵਿੱਚ, ਗੁੜ ਗੁੜ ਪਾਉਣਾ
ਗੁੜ ਤਾਂ ਪਾ ਲਓ ਵਿੱਚ।
ਮਨ ਵਿੱਚ ਸ਼ਾਦੀਆਂ ਜੀ, ਭਾਬੋ ਸ਼ਗਨ ਮਨਾਵੇ।
ਪਾ ਦੇ ਵਿੱਚ, ਹੱਥ ਨਾਲ ਲਾ ਦੇ।
ਵੀਰੇ ਦੇ ਮਨ ਵਿੱਚ ਸ਼ਾਦੀਆਂ ਜੀ ਬਾਬੋ ਸਗਨ ਮਨਾਵੇ।
ਮੂੰਹ ਤਾਂ ਮੈਂ ਜਠਾਤਾ
ਹਾਂ, ਠੀਕ ਹੈ, ਗੁੜ ਮੈਂ ਚਠਾ ਦੇਣਾ ਸੀ।
ਵੀਰੇ ਦੇ ਮਨ ਵਿੱਚ ਸ਼ਾਦੀਆਂ ਜੀ ਬਾਬੋ ਸਗਨ ਮਨਾਵੇ।
ਗੁੜ ਨੇ।
ਅੱਜ ਦਾ ਦਿਨ ਸੁਲੱਖਣਾ ਜੀ ਸਾਡੇ ਨਿਤ ਨਿਤ ਆਵੇ। ਅੱਜ ਦਾ ਦਿਨ ਸੁਲੱਖਣਾ ਜੀ ਸਾਡੇ ਨਿਤ ਨਿਤ ਆਵੇ।
ਅੱਜ ਦਾ ਦਿਨ ਸੁਲੱਖਣਾ ਜੀ ਸਾਡੇ ਨਿਤ ਨਿਤ ਆਵੇ। ਅੱਜ ਦਾ ਦਿਨ ਸੁਲੱਖਣਾ ਜੀ ਸਾਡੇ ਨਿਤ ਨਿਤ ਆਵੇ।
ਹਾਰੇ ਦੁੱਧ ਕੜੇਂਦੀ ਜੀ ਉੱਤੇ ਆਈਆ ਮਲਾਈ। ਹਾਰੇ ਦੁੱਧ ਕੜੇਂਦੀ ਜੀ ਉੱਤੇ ਆਈਆ ਮਲਾਈ।
ਹਾਰੇ ਦੁੱਧ ਕੁੜੇਂਦੀ ਆਵੇ
ਤੇ ਆਈ ਐ ਮਲਾਈ ਹਾਰੇ ਦੁੱਧ ਕੁੜੇਂਦੀ ਆਏ ਉੱਤੇ ਆਈ ਐ ਮਲਾਈ। ਮਾਤਾ ਰਾਣੀ ਨੀ ਸਾਡੀ ਮਨ ਲਾ ਵਧਾਈ, ਮਾਤਾ ਰਾਣੀ ਨੀ ਸਾਡੀ ਮਨ ਲਾ ਵਧਾਈ।
ਨਾ ਉਹ ਸੁੱਖੀ ਤੇ ਰਾਣੀ ਕੋਲ ਤਾਂ ਹੈ ਹੀ ਨਹੀਂ।
ਹਲੋ ਮੜੀ ਜੀ, ਚਲਾਉਣੀ ਨਹੀਂ ਨਾ। ਅੱਛਾ।
ਨਿਤ ਆਵੇ ਅੱਜ ਦਾ ਦਿਨ ਸੁਲੱਖਣਾ ਜੀ ਸਾਡੇ ਨਿਤ ਨਿਤ ਆਵੇ। ਭੂਆ ਦੇ ਮਨ ਵਿੱਚ ਸ਼ਾਦੀਆਂ ਜੀ ਫੁੱਫੜ ਸਗਨ ਮਨਾਵੇ।
ਹਾਂ ਹਾਂ ਹਾਂ।
ਮਨ ਵਿੱਚ ਸ਼ਾਦੀਆਂ ਜੀ ਭੂਆ ਸਗਨ ਮਨਾਵੇ। ਉੱਤੇ ਆਈ ਐ ਮਲਾਈ ਹਾਰੇ ਦੁੱਧ ਕੁੜੇਂਦੀ ਆਵੇ ਉੱਤੇ ਆਈ ਐ ਮਲਾਈ। ਚਾਚੀ ਰਾਣੀਏ ਨੀ ਸਾਡੀ ਮੰਨ ਲੈ ਵਧਾਈ, ਚਾਚੀ ਰਾਣੀਏ ਨੀ ਸਾਡੀ ਮੰਨ ਲੈ ਵਧਾਈ।
ਦੁੱਧ ਕੁੜੇਂਦੀ ਆਵੇ ਉੱਤੇ ਆਈ ਐ ਮਲਾਈ, ਹਾਰੇ ਦੁੱਧ ਕੁੜੇਂਦੀ ਆਵੇ ਉੱਤੇ ਆਈ ਐ ਮਲਾਈ।
ਗਾਂ ਗਾਂ।
ਮਾਸੀ ਰਾਣੀਏ ਨੀ ਸਾਡੀ ਮੰਨ ਲਾ ਵਧਾਈ।
ਮਾਸੀ ਰਾਣੀਏ ਨੀ ਸਾਡੀ ਮੰਨ ਲੈ ਵਧਾਈ, ਮਾਸੀ ਰਾਣੀਏ ਨੀ ਸਾਡੀ ਮੰਨ।
ਆਉਣਾ ਜਸਵਿੰਦਰ ਭਾਬੀ ਵੀ ਗਾਉਂਦੀ ਹੁੰਦੀ ਗੀਤਾਂ।
ਆਈ ਗਾ ਲਓ, ਅੱਜ ਦਾ ਦਿਨ ਸੁਲੱਖਣਾ ਜੀ ਸਾਨੂੰ ਨਿਤ ਨਿਤ ਆਵੇ।
ਆ ਵੀ ਵਧੀਆ।
ਅੱਜ ਦਾ ਦਿਨ ਸੁਲੱਖਣਾ ਜੀ ਸਾਨੂੰ ਨਿਤ ਨਿਤ ਆਵੇ। ਅੱਜ ਦਾ ਦਿਨ ਸੁਲੱਖਣਾ ਜੀ ਸਾਨੂੰ ਨਿਤ ਨਿਤ ਆਵੇ। ਤਾਏ ਦੇ ਮਨ ਵਿੱਚ ਸ਼ਾਦੀਆਂ ਜੀ ਤਾਈ ਸ਼ਗਨ ਮਨਾਵੇ। ਤਾਏ ਦੇ ਮਨ ਵਿੱਚ ਸ਼ਾਦੀਆਂ ਜੀ ਤਾਈ ਸ਼ਗਨ ਮਨਾਵੇ। ਤਾਏ ਦੇ ਮਨ ਵਿੱਚ ਸ਼ਾਦੀਆਂ ਜੀ ਤਾਈ ਸ਼ਗਨ ਮਨਾਵੇ।
ਮੈਂ ਅੱਗੇ ਕਿਹਾ ਭੂਆ ਬਿਨਾਂ ਅੱਜ ਰਹੇ ਆ ਕੰਮ ਹੈ।
ਤਕੜੀ।
ਇਹਨੂੰ ਭੇਜਦੀ ਤੇ ਸੂਟ ਚੜਾ ਲਈ ਕਿੰਨੇ ਹੈ।
ਤਕੜੀ।
ਸਾਡੇ ਮੰਡੀ ਗਏ ਗਏ ਲੱਡੂ ਖਾਣੇ ਸ਼ੁਰੂ ਹੋ ਗਏ ਤੇ ਇੱਧਰ ਵੀਰੇ ਵਰਗੇ ਚਿਣੀ ਜਾਂਦੇ ਆ। ਚੱਕ ਦੇ ਵੱਟੇ। ਖਾ ਵੀ ਲੈ ਵੀਰੇ ਕਿ ਨਹੀਂ? ਕਿਉਂ?
ਉਹ ਫਿਰ ਕੰਮ ਹੀ ਕਰੀ ਜਾਣਾ।
ਅੱਛਾ ਠੀਕ ਹੈ, ਖਾਣ ਦਾ ਟਾਈਮ ਹੀ ਲੱਗਿਆ ਹੈ। ਅੱਜ ਸਾਡਾ ਕਮਰਾ ਸਾਰਾ ਭਾਜੀ ਵਾਲਾ ਕਮਰਾ ਬਣ ਗਿਆ। ਬੈੱਡ ਵਿਹਲਾ ਕਰਤਾ ਸੀਗਾ ਅਸੀਂ। ਆਹ ਸੌਦਾ ਪੱਤਾ ਪਿਆ ਤੇ ਉੱਧਰ ਮਠਿਆਈ। ਲਓ ਜੀ, ਦਿਲ ਖੁਸ਼ ਕਰਕੇ ਚੱਲੇ ਆ ਮਨਿੰਦਰ ਦਾ ਸਮਾਨ ਛੱਡਣ। ਪਿੰਦਰ ਵੀਰਾ ਤੇ ਦਿਲ ਖੁਸ਼ ਆ। ਅੱਜ ਪਿੰਦਰ ਵੀਰਾ ਪਹਿਲਾਂ ਹੀ ਗੱਡੀ ਚੜ੍ਹਿਆ ਬੈਠਾ। ਮੈਂ ਉਹ ਕਹਿੰਦੀ ਹੰਸਾਂ ਦੀ ਜੋੜੀ ਚੱਲੀ ਆ, ਦੋਨੇ ਭਰਾ ਚੱਲੇ ਆ।
ਲੁਧਿਆਣਾ, ਰਾਜਸਥਾਨ।
ਆ ਉਧਰ
ਆਪਾਂ ਆਪਣੀ ਗੱਡੀ ਤੇ ਚੱਲਾਂਗੇ।
ਫੁੱਫੜੀ ਕਹਿੰਦੇ ਆਪਾਂ ਆਪਦੀ ਗੱਡੀ ਚੱਲਾਂਗੇ।
ਆਪਣੀ ਗੱਡੀ ਤੇ ਚੱਲਾਂਗੇ। ਨਹੀਂ ਨਹੀਂ, ਆਪਾਂ ਆਪਣੀ ਗੱਡੀ ਤੇ ਚੱਲਾਂਗੇ।
ਬਹੁਤ ਲੰਬੇ ਸਫ਼ਰ 'ਚ।
ਹਾਂ, ਓਕੇ ਬਾਏ। ਮੰਮੀ ਤਾਂ ਆਲਵੇਜ਼ ਹੀ ਹੁੰਦੀ ਆ ਉੱਥੇ। ਮੰਮੀ ਦੀ ਮੈਂ ਦੇਣੀ ਆ, ਮੱਥੇ ਕੌਣ ਲੱਗਦਾ? ਮੈਂ ਕਿਹਾ ਤੂੰ ਆਪ ਹੀ ਲੱਗ ਜੂਗੀ। ਚਲੋ ਜੀ। ਦੇਖੀ ਅਮਨਿੰਦਰ ਲੱਡੂ ਲੁਕਾਉਣ ਲੱਗ ਗਿਆ, ਨਾਲੇ ਕਹਿੰਦਾ ਮੈਨੂੰ ਵਲੌਗ 'ਚ ਨਹੀਂ ਲੈਂਦਾ, ਤੇ ਹੁਣ ਮੈਂ ਕਿਹਾ ਮੈਂ ਵਲੌਗ ਬਣਾਉਣੀ ਤੇ ਲੱਡੂ ਲੁਕਾਉਣ ਲੱਗ ਗਿਆ। ਲੱਡੂਆਂ ਤੋਂ ਬਿਨਾਂ ਤਾਂ ਗੱਲ ਹੀ ਨਹੀਂ ਬਣਦੀ। ਮੇਰੀ ਗੱਲ ਤਾਂ ਸੁਣ, ਕਹਿੰਦਾ ਟਰੇ ਅਜੇ ਤਾਂ ਭਰੀ ਨਹੀਂ। ਹੋਰ ਫਿਰ ਗੁਲਾਬ ਜਾਮੁਨ ਬਣੀ ਜਾਂਦੇ ਆ ਸੱਚੀ? ਫਿਰ ਤਾਂ ਫਿਰ ਤਾਂ ਉਹ ਵੀ ਖਾਵਾਂਗੇ। ਓਏ ਉਧਰ ਨਾ ਬੰਦੇ ਵਾਲੇ, ਫਿਰ ਮੈਂ ਕਿਹਾ ਚੱਲ ਕਾਹਨੂੰ ਜਾਣਾ ਆ। ਮੇਰਾ ਫੋਨ ਆਈ ਜਾਂਦਾ ਕਿਸੇ ਦਾ। ਹੋਰ ਸੁਣਾਓ ਫਿਰ ਕੋਈ ਗੱਲਬਾਤ ਆ? ਮੈਂ ਤੁਹਾਨੂੰ ਵਲੌਗ 'ਚ ਲੈ ਰਹੀ ਹਾਂ ਅੱਜ।
ਕਰਾਂਗੇ ਗੱਲਬਾਤ, ਖਾ ਲਈਏ ਪਹਿਲਾਂ, ਫੇਰ ਗੱਲਬਾਤ ਕਰਾਂਗੇ।
ਨਹੀਂ ਅਮਨਿੰਦਰ, ਜਿਸ ਤਰ੍ਹਾਂ ਵਿਆਹ ਤੇ ਰਹੇ ਮਤਲਬ ਇਹ ਥੋੜੀ ਵੀ ਖੇਸ ਲੈ ਕੇ ਤੁਰੇ ਫਿਰਨਾ ਹਨਾ ਵੀ, ਇਹ ਖੇਸ ਲੈ ਕੇ ਤੁਰੇ ਫਿਰਨਾ ਹਨਾ ਵੀ।
ਮੇਰਾ ਤਾਂ ਇੰਝ ਹੀ ਕਰੀ ਜਾਂਦਾ, ਜਿਹੜੇ ਆਪਾਂ ਪੂਰੀ ਧੁੰਦ 'ਚ ਨਹੀਂ ਪਾਉਂਦੇ ਹੁੰਦੇ, ਪੂਰੀ ਠੰਡ 'ਚ ਸੂਟ, ਉਹ ਆਪਣੇ ਤਾਂ ਪਏ ਆ ਜਿਹੜੇ।
ਕਾਹ ਤੋਂ?
ਇੰਨੀ ਠੰਡ ਲੱਗੀ ਜਾਂਦੀ ਹੁਣ।
ਠੰਡ ਲੱਗੀ ਜਾਂਦੀ ਹੈ? ਮੈਨੂੰ ਤਾਂ ਗਰਮੈਸ਼ ਹੈ।
ਉੱਤੇ ਲੈ ਵੀ ਲਿਆ।
ਮੈਂ ਕਹੀ ਨਾ ਮਨਿੰਦਰ, ਜੇ ਤੇਰਾ ਵਿਆਹ ਤੇ ਰਿਹਾ ਤਾਂ ਇਹ ਥੋੜੀ ਖੇਸ ਲੈਣਾ।
ਲੱਡੂ ਨਾਲ ਹੋਰ ਚੜ੍ਹਦੀ ਫਿਰ ਕੀ ਕਰਾਂਗੇ।